ਪੀਰ ਬਾਬਾ ਕਿੱਕਰੀ ਸ਼ਾਹ ਦਰਬਾਰ। ਤੇ ਇਹ ਉੱਨੀ ਸੌ ਬਾਹਠ ਤੋਂ ਮਤਲਬ ਕਿ ਇਹ ਜਿਹੜਾ ਪਹਿਲਾ ਮੇਲਾ ਹੀ ਕਰਵਾਇਆ ਸੀ। ਅਸੀਂ ਇਹ ਪਹਿਲਾਂ ਇੱਕ ਗੁਪਤ ਦਾਨ ਜਿਹੜਾ ਸੀ ਇਹ ਸੇਵਾ ਕਰਦੇ ਹਾਂ। ਇਹ ਸਾਨੂੰ ਕਿਸੇ ਕਾਰਨ ਸਾਨੂੰ ਸਾਹਮਣੇ ਆਉਣਾ ਪੈ ਗਿਆ ਕਿ ਅਸੀਂ ਵੀ ਮੁਸੀਬਤ 'ਚ ਫਸ ਗਏ।
ਇਹ ਦਰਬਾਰ ਸਾਡੇ ਜੰਮਣ ਤੋਂ ਪਹਿਲਾਂ ਦਾ ਇੱਥੇ ਲੋਕੀ ਆਉਂਦੇ ਪਏ ਆ, ਸੇਵਾ ਭਾਵਨਾ ਆਉਂਦੇ ਆ, ਇਕੱਠੇ ਹੁੰਦੇ ਆ ਤੇ ਸਾਡੇ ਬਾਬਾ ਰੋਸ਼ੀ ਜੀ ਆ ਜਿਹੜੇ ਕਿ ਇੱਥੇ ਸਾਰਾ ਸੰਭਾਲ ਕਰਦੇ ਆ। ਅੱਜ ਇਹਨਾਂ ਦਾ ਸਿਸਟਮ ਸਾਰਾ ਦੇਖਿਆ ਇੱਥੇ ਆਪਾਂ, ਇਹਨਾਂ ਨੇ ਲੋਕਾਂ ਨੂੰ ਇਕੱਠੇ ਕੀਤਾ ਵਾ। ਜਿਹੜੇ ਪੈਸੇ ਅਸੀਂ ਲੋਕਾਂ ਦੇ ਉੱਪਰ ਸੁੱਟਦੇ ਆ, ਬਰਬਾਦ ਕਰਦੇ ਆ, ਉਹ ਪੈਸੇ ਇਹਨਾਂ ਨੇ ਲੋਕਾਂ ਵਾਸਤੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜਾ ਕਿ ਕੰਮ ਸਭ ਲੋਕਾਂ ਨੂੰ ਦੇਖਣਾ ਚਾਹੀਦਾ ਵਾ ਕਿ ਅਸੀਂ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰੀਏ, ਅਸੀਂ ਪੈਸਿਆਂ ਨੂੰ ਵੇਸਟ ਨਾ ਕਰੀਏ।
ਇਹ ਭਾਈ ਇਹ ਮੇਰਾ ਨਾਮ ਹੈ ਰੋਸ਼ੀ ਬਾਬਾ ਨਾਰਾਇਣਗੜ੍ਹ ਤੋਂ, ਪੀਰ ਬਾਬਾ ਕਿੱਕਰੀ ਸ਼ਾਹ ਦਰਬਾਰ। ਤੇ ਇਹ ਉੱਨੀ ਸੌ ਬਾਹਠ ਤੋਂ ਮਤਲਬ ਕਿ ਇਹ ਜਿਹੜਾ ਪਹਿਲਾ ਮੇਲਾ ਹੀ ਕਰਵਾਇਆ ਸੀ। ਇਹ ਤਰੇਹਠਵਾਂ ਮੇਲਾ ਹੈ ਜੀ। ਹਾਂਜੀ, ਤਰੇਹਠਵਾਂ ਮੇਲਾ ਹੈ। ਉੱਨੀ ਸੌ ਬਾਹਠ ਦੀ ਇਹ ਜਿਹੜੀ ਸੀ ਨੀਂਹ, ਇਹ ਨੀਂਹ ਪੱਥਰ ਰੱਖਿਆ ਸੀ। ਇਹ ਦਰਬਾਰ ਪਹਿਲਾਂ ਇੱਧਰ ਹੁੰਦਾ ਸੀ ਤੇ ਇਹ ਫਿਰ ਇੱਥੋਂ ਬਾਅਦ ਇੱਥੋਂ ਇਹ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਨਾਨੀ ਜੀ ਦੇ ਇਹ ਪ੍ਰਗਟ ਹੋਏ ਤੇ ਉਹਨਾਂ ਜਦੋਂ ਬੋਲ ਹੋਏ ਆ ਕਿ ਤੁਸੀਂ ਸਾਡਾ ਨਾਂ ਕਰੋ, ਅਸੀਂ ਤੁਹਾਡਾ ਨਾਂ ਕਰਾਂਗੇ। ਤੇ ਉਹ ਅਸੀਂ ਆਪਣੇ ਹੱਥੀਂ ਆਪ ਵੇਖਿਆ ਕਿ ਪ੍ਰਮਾਤਮਾ ਦੀ ਜੇ ਅਸੀਂ ਸੇਵਾ ਕੀਤੀ, ਸਾਡਾ ਵੀ ਓਨਾ ਹੀ ਨਾਂ ਤਾਂ ਜਾਣ ਡਿਆ। ਅਸੀਂ ਇਹ ਪਹਿਲਾਂ ਇੱਕ ਗੁਪਤ ਦਾਨ ਜਿਹੜਾ ਸੀ ਇਹ ਸੇਵਾ ਕਰਦੇ ਹਾਂ। ਇਹ ਸਾਨੂੰ ਕਿਸੇ ਕਾਰਨ ਸਾਨੂੰ ਸਾਹਮਣੇ ਆਉਣਾ ਪੈ ਗਿਆ ਕਿ ਅਸੀਂ ਵੀ ਮੁਸੀਬਤ 'ਚ ਫਸ ਗਏ। ਸਾਡੇ ਵੀ ਘਰ 'ਚ ਪ੍ਰੋਬਲਮ ਹੋ ਗਈ। ਇੱਕ ਮੇਰੀ ਭੈਣ ਆ, ਉਹ ਵੀ ਇਹਨਾਂ ਤਰ੍ਹਾਂ ਐਕਸੀਡੈਂਟ ਹੋਇਆ, ਰੀੜ੍ਹ ਦੀ ਹੱਡੀ ਟੁੱਟ ਗਈ। ਤੇ ਦੂਜੀ ਭੈਣ ਆ, ਉਹ ਵੀ ਮੰਜੇ ਤੇ ਆ, ਭਰਾ ਵੀ ਮੰਜੇ ਤੇ ਆ। ਸਾਨੂੰ ਉਹਦੇ ਕਰਕੇ ਮੁਸੀਬਤ ਹੋ ਗਈ ਕਿ ਸਾਨੂੰ ਅੱਜ ਸਾਹਮਣੇ ਆਉਣਾ ਪੈਣ ਡਿਆ ਸੀ। ਇਹ ਸਰ ਜੀ, ਜਦੋਂ ਸਾਨੂੰ ਪਤਾ ਲੱਗਾ ਸਾਡੇ ਘਰ 'ਚ ਪ੍ਰੋਬਲਮ ਸੀ, ਉਹਦੇ ਕਰਕੇ ਜਦੋਂ ਸਾਨੂੰ ਪਤਾ ਲੱਗਾ ਕਿ ਪੈਸਾ ਕੀ ਅਹਿਮੀਅਤ ਰੱਖਦਾ ਆ। ਲੋਕੀ ਅੱਜ ਕੱਲ੍ਹ ਮਹਿਫਲਾਂ ਕਰਦੇ, ਪੈਸੇ ਸੁੱਟੀ ਜਾਂਦੇ ਆ। ਜਿੰਨਾ ਜਿਹੜੇ ਪਹਿਲਾਂ ਹੀ ਰੱਜੇ ਉਹਨਾਂ ਨੂੰ ਰਜਾਉਣ ਡੇ ਆ, ਜਿਨ੍ਹਾਂ ਨੂੰ ਲੋੜ ਆ। ਤੇ ਅੱਜ ਆਪਾਂ ਸਾਹਮਣੇ ਹੋ ਗਏ, ਉਹ ਚੀਜ਼ ਕੀਤੀ ਆ, ਗੁਪਤ ਦਾਨ ਹੀ ਜਿਹੜਾ ਆਪਾਂ ਸਾਰਿਆਂ ਨੂੰ ਦਿੱਤਾ ਕਿ ਇਹਨਾਂ ਦੀਆਂ ਕੋਈ ਦਵਾਈ ਆ ਜੇ, ਕੋਈ ਘਰ ਦਾ ਖਰਚਾ ਆ। ਅਸੀਂ ਤਾਂ ਇਹੋ ਚਾਹੁੰਦੇ, ਸਾਰਿਆਂ ਨੂੰ ਇਹੋ ਸੰਦੇਸ਼ ਦਿੰਦੇ ਆ ਕਿ ਜੋ ਵੀ ਆ ਨਜਾਇਜ਼ ਖਰਚਾ ਨਾ ਕਰੋ, ਜਿਨ੍ਹਾਂ ਨੂੰ ਲੋੜਵੰਦ ਹੈਗੇ ਆ ਉਹਨਾਂ ਦੀ ਲੋੜ ਪੂਰੀ ਕਰੋ। ਇਹ ਮੇਲਾ ਜੀ ਦੋ ਦਿਨ ਚੱਲਦਾ ਆ। ਹਾਂਜੀ ਰਾਤ ਹੀ ਮਨਾਇਆ ਜਾਂਦਾ? ਹਾਂਜੀ, ਰਾਤ ਮਨਾਇਆ ਜਾਂਦਾ ਸੀ ਜੀ। ਜਿਹੜਾ ਰਾਤ ਸਾਨੂੰ ਜਦੋਂ ਸਮਝ ਲੱਗੀ ਆ ਕਿ ਨਹੀਂ, ਪੈਸੇ ਦੀ ਜਦੋਂ ਸਾਨੂੰ ਅਹਿਮੀਅਤ ਦਾ ਪਤਾ ਲੱਗਾ ਆ ਕਿ ਇਹ ਨਜਾਇਜ਼ ਖਰਚੇ ਹੋਣ ਡੇ ਆ। ਇੱਕ ਜਿਹੜਾ ਦਰਬਾਰ ਤੇ ਆ ਕਵਾਲ ਭਾਵੇਂ ਇੱਕ ਲਾ ਲਓ, ਦੋ ਲਾ ਲਓ, ਤੇ ਉਹ ਸੰਦੇਸ਼ ਹੀ ਆ ਪ੍ਰਮਾਤਮਾ ਨੂੰ ਮਿਲਦਾ। ਇਸ ਕਰਕੇ ਅਸੀਂ ਜਿਹੜਾ ਰੌਣਕ ਮੇਲਾ ਗਿੱਧਾ ਆ ਉਹ ਰੱਖਤਾ ਕਿ ਚਲੋ ਇੱਕ ਕਵਾਲ ਹੀ ਲੱਗ ਜੇ, ਦੋ ਚਾਰ ਦੀ ਨਹੀਂ ਗੱਲ। ਜਿਹੜੇ ਉਹਨਾਂ ਨੂੰ ਪੈਸੇ ਦੇਣੇ ਆ, ਸ਼ਗਨ ਵਿਹਾਰ ਸਾਡਾ ਦਰਬਾਰ ਦਾ ਵੀ ਹੋ ਜਾਂਦਾ। ਜਿਹੜੇ ਉਹ ਪੈਸੇ ਆਪਾਂ ਨਜਾਇਜ਼ ਖਰਚ ਕਰਨ ਡੇ ਆ, ਉਹ ਅਸੀਂ ਇਹੋ ਸੋਚਿਆ ਕਿ ਇਹ ਪਰਿਵਾਰ ਨੂੰ ਦਿੱਤੇ ਜਾਣ। ਹਾਂਜੀ, ਉਹ ਇੱਕ ਵਿਖਾਵਾ ਹੈ ਜੀ, ਇਹ ਵਿਖਾਵਾ ਹੈ। ਜਿਹੜੀ ਦੁਨੀਆ ਹੁਣ ਵਿਖਾਵੇ ਦੀ ਹੋ ਗਈ ਆ, ਇਹ ਵਿਖਾਵਾ ਆ। ਪੈਸੇ ਸੁੱਟੀ ਜਾਣੇ, ਨਾਮ ਬਣਾਉਣਾ, ਪੈਸੇ ਸੁੱਟੀ ਜਾਣੇ, ਨਾਮ ਬਣਾਉਣਾ।
ਇਹ ਗੁਪਤ ਦਾਨ ਹੈ ਜਿਹੜਾ ਅਸੀਂ ਅੱਜ ਤੋਂ ਨਹੀਂ, ਬੜੇ ਚਿਰ ਤੋਂ ਕਰਨ ਦੇ ਹਾਂ। ਸਾਨੂੰ ਇੱਕ ਮੁਸੀਬਤ ਕਰਕੇ ਸਾਨੂੰ ਸਾਹਮਣੇ ਆਉਣਾ ਪੈ ਗਿਆ ਕਿ ਨਹੀਂ, ਇਹ ਚੀਜ਼ਾਂ ਗਲਤ ਹੋਣ ਡਈਆਂ ਆ। ਕੋਈ ਵੀ ਕਵਾਲ ਆ, ਕਿਤੇ ਵੀ ਜਾਂਦੇ ਆ, ਕੋਈ ਦਸ, ਕੋਈ ਵੀਹ ਲੱਖ, ਦੋ ਲੱਖ ਰੁਪਈਆ ਮੰਗਦੇ ਆ, ਠੀਕ ਆ, ਉਹਨਾਂ ਅੱਧਾ ਪੌਣਾ ਘੰਟਾ ਗਾ ਕੇ ਚੱਲ ਜਾਣਾ। ਇਹ ਲੱਖ ਦੋ ਲੱਖ ਦਾ ਜੇ ਦੋ ਧੀਆਂ ਦੇ ਵਿਆਹ ਵੀ ਹੋ ਜਾਂਦੇ ਆ ਜੇ ਆਪਾਂ ਵੇਖੀਏ ਤੇ ਤੇ ਜੇ ਕਿਸੇ ਦੀ ਆਪਾਂ ਸੇਵਾ ਕਰੀਏ, ਦੋ ਮੇਲਿਆਂ 'ਚ ਆਪਾਂ ਦੋ ਦੋ ਲੱਖ ਕਾ ਡਾਉਂਦੇ ਆ, ਚਾਰ ਲੱਖ ਇਹ ਤੇ ਕਿਸੇ ਦਾ ਆਪਾਂ ਪਲਾਟ ਲੈ ਕੇ ਦੇ ਸਕਦੇ ਆ। ਸਾਡਾ ਇਹੋ ਕਾਰਨ ਆ ਕਿ ਸਾਡਾ ਭਰਾ ਵਾ ਬਿੱਲਾ, ਜਿਹਨੇ ਸਾਨੂੰ ਇੱਕ ਗੱਲ ਕਹੀ ਕਿ ਮੈਨੂੰ ਇੱਕ ਘਰ ਚਾਹੀਦਾ, ਤੇ ਇਹਨੇ ਇਹਨਾਂ ਦੀ ਮਾਤਾ ਵੀ ਬਿਮਾਰ ਸੀ। ਜਦੋਂ ਨਾ ਹੈਲਪ ਮੰਗੀ, ਸਾਡੇ ਘਰ 'ਚ ਪ੍ਰੋਬਲਮ ਸੀ, ਮੈਨੂੰ ਮੁਸੀਬਤ ਆਈ, ਮੈਨੂੰ ਇਹ ਬੜਾ ਹਿਰਖ ਹੋਇਆ ਕਿ ਯਾਰ ਮੈਂ ਉਹਦੀ ਹੈਲਪ ਨਹੀਂ ਕਰ ਸਕਿਆ। ਉਹਨਾਂ ਦੀ ਮਾਤਾ ਦੀ ਡੈਥ ਹੋ ਗਈ। ਅੱਜ ਉਹਨੇ ਜਦੋਂ ਇੱਕ ਗੱਲ ਕਹੀ ਆ, ਅਸੀਂ ਇਹੋ ਕਹਿੰਦੇ ਆ ਕਿ ਇਹ ਦਰਬਾਰ ਤੋਂ ਜੇ ਕੋਈ ਗੱਲਬਾਤ ਹੁੰਦੀ ਆ, ਅਸੀਂ ਦੋ ਘਰ ਵੀ ਕਿਸੇ ਨੂੰ ਬਣਾ ਕੇ ਦੇ ਜਾਈਏ ਦਰਬਾਰ ਦੇ ਨਾਂ ਤੇ, ਮੈਂ ਕਹੂੰਗਾ ਬੜਾ ਤਗੜਾ ਸੰਦੇਸ਼ ਸਾਰਿਆਂ ਨੂੰ ਜੀ। ਇਹ ਤੋਂ ਇਲਾਵਾ ਮੈਂ ਕੁੱਖ ਨਹੀਂ ਕਹਿ ਸਕਦਾ। ਸਾਰਿਆਂ ਨੂੰ ਇਹੋ ਕਹਿਣਾ ਆ ਕਿ ਮਾੜੇ ਬੰਦੇ ਦੀ ਹੈਲਪ ਕਰੋ, ਤਗੜੇ ਨਾਲ ਦੇ ਹਰ ਕੋਈ ਹੈਗਾ ਆ।
ਮੈਂ ਰਮਨ ਕੁਮਾਰ ਛੇਹਰਟਾ ਜੀ, ਪੰਜਾਬ ਸੈਕਟਰੀ ਭਾਰਤੀ ਜਨਤਾ ਪਾਰਟੀ ਵਪਾਰ ਸੈੱਲ ਤੋਂ। ਅੱਜ ਅਸੀਂ ਇਕੱਠੇ ਹੋਏ ਹਾਂ, ਅੱਜ ਦਰਬਾਰ ਤੇ ਆਏ ਹਾਂ ਬਾਬੇ ਕਿੱਕਰੀ ਸਾਹਿਬ ਤੇ। ਇਹ ਦਰਬਾਰ ਸਾਡੇ ਜੰਮਣ ਤੋਂ ਪਹਿਲਾਂ ਦਾ ਇੱਥੇ ਲੋਕੀ ਆਉਂਦੇ ਪਏ ਆ, ਸੇਵਾ ਭਾਵਨਾ ਆਉਂਦੇ ਆ, ਇਕੱਠੇ ਹੁੰਦੇ ਆ, ਤੇ ਸਾਡੇ ਬਾਬਾ ਰੋਸ਼ੀ ਜੀ ਆ ਜਿਹੜੇ ਕਿ ਇੱਥੇ ਸਾਰਾ ਸੰਭਾਲ ਕਰਦੇ ਆ। ਅੱਜ ਇਹਨਾਂ ਦਾ ਸਿਸਟਮ ਸਾਰਾ ਦੇਖਿਆ ਇੱਥੇ ਆਪਾਂ, ਇਹਨਾਂ ਨੇ ਲੋਕਾਂ ਨੂੰ ਇਕੱਠੇ ਕੀਤਾ ਵਾ। ਜਿਹੜੇ ਪੈਸੇ ਅਸੀਂ ਲੋਕਾਂ ਦੇ ਉੱਪਰ ਸੁੱਟਦੇ ਆ, ਬਰਬਾਦ ਕਰਦੇ ਆ, ਉਹ ਪੈਸੇ ਇਹਨਾਂ ਨੇ ਲੋਕਾਂ ਵਾਸਤੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜਾ ਕਿ ਕੰਮ ਸਭ ਲੋਕਾਂ ਨੂੰ ਦੇਖਣਾ ਚਾਹੀਦਾ ਵਾ ਕਿ ਅਸੀਂ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰੀਏ, ਅਸੀਂ ਪੈਸਿਆਂ ਨੂੰ ਵੇਸਟ ਨਾ ਕਰੀਏ। ਤੇ ਮੇਰੇ ਮਨ 'ਚ ਬੜੀ ਖੁਸ਼ੀ ਆ, ਸਾਰਾ ਸਮਾਜ ਇਕੱਠਾ ਇੱਥੇ ਹੋਇਆ ਵਾ, ਸਭ ਲੋਕ ਇਕੱਠੇ ਹੋਏ ਆ, ਬੜੀ ਸ਼ਰਧਾ ਨਾਲ ਲੋਕੀ ਆਉਂਦੇ ਆ, ਤੇ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਹੀ ਵਧੀਆ ਕੰਮ ਜਿਹੜਾ ਉਹ ਕੀਤਾ ਵਾ।
ਆਓ ਭਾਈ।
ਮੇਰਾ ਨਾਮ ਡਾਕਟਰ ਇੰਦਰਪਾਲ ਹੈ, ਮੈਂ ਆਮ ਆਦਮੀ ਪਾਰਟੀ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ। ਇਹ ਜਿਹੜਾ ਬਾਬਾ ਰੋਸ਼ੀ ਜੀ ਨੇ ਕਿੱਕਰੀ ਦਾ ਸਮਾਧ ਤੇ ਜਿਹੜਾ ਮੇਲਾ ਮਨਾ ਰਿਹਾ, ਔਰ ਜਿਹੜਾ ਇਹਨਾਂ ਦਾ ਇਹਨਾਂ ਦੀ ਸੋਚ ਹੈ, ਉਹਨੂੰ ਸਲਾਮ ਹੈ ਜੀ, ਕਿਉਂਕਿ ਲੋਕਾਂ ਦੀ ਹੈਲਪ ਜਿਹੜੀ ਕਰਨੀ ਔਰ ਜਿਹਨੂੰ ਜ਼ਰੂਰਤ ਹੈ ਉਹਦੀ ਹੈਲਪ ਕਰਨੀ, ਇਹ ਤੋਂ ਵੱਡਾ ਕੋਈ ਦਾਨ ਨਹੀਂ, ਇਹ ਤੋਂ ਵੱਡੀ ਕੋਈ ਚੰਗਿਆਈ ਨਹੀਂ। ਕਿਉਂਕਿ ਮੈਂ ਇਹਨਾਂ ਨੇ ਕੁਝ ਗੱਲਾਂ ਦੱਸੀਆਂ ਨੇ, ਉਹ ਜਿਹੜੀਆਂ ਗੱਲਾਂ ਨੇ ਉਹਨਾਂ ਨਾਲ ਬਹਿ ਕੇ ਸਾਂਝੀਆਂ ਕਰਾਂਗੇ। ਅਸੀਂ ਤਨ ਮਨ ਤੇ ਧਨ ਨਾਲ ਇਹਨਾਂ ਦੀ ਮਦਦ ਕਰਾਂਗੇ ਔਰ ਜਿਹੜੀ ਇਹਨਾਂ ਨੇ ਸੋਚ ਸੋਚੀ ਹੈ, ਅਸੀਂ ਉੱਤੇ ਪੂਰਾ ਖੁਰਾ ਖਰਾ ਉਤਰਾਂਗੇ। ਧੰਨਵਾਦ।